ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ ਤੇ ਸਾਡੇ ਪੰਜਾਬ ਵਿੱਚ ਨਿੰਮ ਦੀ ਬਹੁਤ ਲੋਕਾਂ ਨੇ ਚਿੰਤਾ ਕੀਤੀ। ਬਹੁਤ ਸਾਰੀਆਂ ਕਾਲਾਂ ਆਈਆਂ ਸਾਨੂੰ, ਮਤਲਬ ਨਿੰਮ ਨੂੰ ਫੁਟਾਰਾ ਨਹੀਂ ਆ ਰਿਹਾ ਤੇ ਨਿੰਮ ਸੁੱਕ ਗਏ। ਬਹੁਤ ਵੱਡੇ ਲੈਵਲ ਦਾ ਪੰਜਾਬ ਵਿੱਚ ਇੱਕ ਸੋਸ਼ਲ ਮੀਡੀਆ ਤੇ ਇਹ ਜਿਹੜਾ ਸਿਸਟਮ ਫੈਲਿਆ, ਤਾਂ ਅਸੀਂ ਉਹਦਾ ਜਵਾਬ ਦਿੱਤਾ ਵੀ ਇਹਦਾ ਸਾਇੰਟੀਫਿਕ ਰੀਜ਼ਨ ਇਹ ਹੈਗਾ ਵੀ ਦੇਖੋ, ਹਰ ਪਲਾਂਟ ਨੂੰ ਜਦੋਂ ਲੀਫ ਬਡ ਤੋਂ ਮਤਲਬ ਜਾਂ ਪੱਤੇ ਨਿਕਲਣੇ ਆ, ਜਦੋਂ ਫੁਟਾਰਾ ਆਉਣਾ ਬਡਸ ਦਾ, ਉਸ ਨੂੰ ਇੱਕ ਐਪਰੋਪ੍ਰੀਏਟ ਟੈਂਪਰੇਚਰ ਚਾਹੀਦਾ। ਇਹ ਸਾਇੰਟੀਫਿਕ ਰੀਜ਼ਨ ਆ ਮਤਲਬ ਕਹਿਣ ਦਾ। ਤੇ ਸਾਡੇ ਜਦੋਂ ਜੰਮੂ ਕਸ਼ਮੀਰ ਵਿੱਚ ਇੱਕਦਮ ਠੰਡ ਪਈ, ਬਰਫ਼ ਪਈ, ਤਾਂ ਜਿਹੜੀ ਸਾਡੀ ਵਿੰਟਰ ਸੀਗੀ ਉਹ ਐਕਸਟੈਂਡ ਹੋਈ 10-15 ਦਿਨ। ਉਸ ਐਕਸਟੈਂਸ਼ਨ ਕਰਕੇ ਜਿਹੜੀ ਲੀਫ ਬਡ ਤੋਂ ਪੱਤੇ ਜਿਹੜੇ ਨਿਕਲਣੇ ਸੀਗੇ, ਉਹ ਪੱਤੇ ਮਤਲਬ ਐਪਰੋਪ੍ਰੀਏਟ ਟੈਂਪਰੇਚਰ ਨਹੀਂ ਆ ਪਾਇਆ। ਇਹ ਸਾਇੰਟੀਫਿਕ ਕਾਰਨ ਆ। ਇਸ ਕਰਕੇ ਜਿਹੜਾ ਨਿੰਮ ਦਾ ਜਿਹੜਾ ਫੁਟਾਰਾ ਲੇਟ ਹੋਇਆ। ਤੇ ਬਾਕੀ ਇਹ ਕਹਿਣਾ ਚਾਹਾਂਗੇ, ਇਹ ਜਿਹੜਾ ਨਿੰਮ ਹੈਗਾ, ਇਹ ਅੰਡਰ ਸਟ੍ਰੈਸ ਆਲਰੇਡੀ ਚੱਲ ਰਿਹਾ ਮਤਲਬ ਕਹਿਣ ਦਾ ਪੰਜਾਬ ਵਿੱਚ, ਕਿਉਂਕਿ ਸਾਡਾ ਏਬਾਇਓਟਿਕ ਫੈਕਟਰਸ ਹੈ ਜਿਹੜੇ ਕਿ ਇਹਨੂੰ ਨਿੰਮ ਨੂੰ ਬੜਾ ਦਿੱਕਤ ਕਰ ਰਹੇ ਆ। ਉਹਦੇ ਵਿੱਚ ਕੁਛ ਕਾਰਨ ਹੈਗਾ, ਜਿਵੇਂ ਜਦੋਂ ਆਪਾਂ ਖੇਤਾਂ ਨੂੰ ਝੋਨਾ ਜਦੋਂ ਆਪਾਂ ਕੱਟ ਲੈਂਦੇ ਹਾਂ, ਜਦੋਂ ਅੱਗ ਲਾਉਂਦੇ ਹਾਂ, ਉਹ ਇੱਕ ਫੈਕਟਰ ਹੈਗਾ। ਨਿੰਮ ਦੇ ਜੋ ਝੁਲਸਦੀ ਹੈ ਨਿੰਮ, ਉੱਥੋਂ ਉਹ ਸਰਵਾਈਵ ਨਹੀਂ, ਦੁਬਾਰਾ ਰਿਵਾਈਵ ਨਹੀਂ ਕਰ ਪਾਉਂਦੀ, ਜਾਂ ਮਤਲਬ ਕਿਤੇ ਫਲੱਡ ਆ ਜਾਣ ਜਾਂ ਵਾਟਰ ਲੌਗਿੰਗ ਹੋ ਜੇ, ਸਾਡੇ ਏਬਾਇਓਟਿਕ ਫੈਕਟਰਸ ਹੈਗੇ ਜਿਹੜੇ ਕਿ ਨਿੰਮ ਨੂੰ ਨੁਕਸਾਨ ਕਰ ਰਹੇ ਆ। ਮਤਲਬ ਤੇ excessive use of pesticide chemical ਜਿਹੜੇ ਯੂਜ਼ ਕਰਦੇ, ਉਹ ਵੀ ਨਿੰਮ ਨੂੰ ਮਤਲਬ ਨੁਕਸਾਨ ਕਰਦੇ। ਸਾਨੂੰ ਇਹ ਜਿਹੜੀਆਂ ਗੱਲਾਂ ਨੂੰ, ਜਿਹੜੇ ਏਬਾਇਓਟਿਕ ਫੈਕਟਰ ਨੂੰ ਵੀ ਧਿਆਨ 'ਚ ਰੱਖਣਾ ਪੈਣਾ। ਤੇ ਸਾਇੰਟੀਫਿਕਲੀ ਨਿੰਮ ਕਿਉਂ ਲੇਟ ਫੁੱਟੀ, ਦੱਸ ਹੀ ਦਿੱਤਾ ਵੀ ਇਹ ਜਿਹੜੇ ਬਡਸ ਹੈਗੀਆਂ, ਲੀਫ ਬਡ ਨੂੰ ਟੈਂਪਰੇਚਰ ਚਾਹੀਦਾ ਹੁੰਦਾ, ਇਹ ਸਾਇੰਟੀਫਿਕ ਹੈਗਾ। ਤੇ ਹੁਣ ਨਿੰਮ ਬਾਰੇ ਕੁਛ ਆਪਾਂ ਚਰਚਾ ਕਰਾਂਗੇ, ਕਿਉਂ ਨਿੰਮ ਸਾਡੇ ਲਈ ਇੰਨਾ ਲੋਕਾਂ ਨੇ ਇਹਦੀ ਚਿੰਤਾ ਕੀਤੀ, ਕਿਉਂਕਿ ਨਿੰਮ ਇੱਕ ਇਹੋ ਜਿਹਾ ਰੁੱਖ ਆ, ਪੰਜਾਬ ਦਾ ਵਿਰਾਸਤ ਹੈ, ਇੰਡੀਆ ਦਾ ਵੀ ਨੇਟਿਵ ਰੁੱਖ ਹੈ। ਤੇ ਪੰਜਾਬ ਦੇ ਵਿੱਚ ਇਸ ਨੂੰ ਵਿਲੇਜ ਫਾਰਮੇਸੀ ਬੋਲ ਦਿੰਦੇ ਆ, ਹੀਲਿੰਗ ਟਰੀ ਵੀ ਬੋਲ ਦਿੰਦੇ ਆ ਇੰਡੀਆ 'ਚ, ਨੇਚਰ ਡਰੱਗ ਸਟੋਰ ਬੋਲ ਦਿੰਦੇ ਆ ਇਹਨੂੰ, ਸਰਵ ਰੋਗ ਨਿਵਾਰਨੀ ਬੋਲ ਦਿੰਦੇ ਆ ਇਹਨੂੰ, ਮਤਲਬ ਦੈਵੀ ਰੁੱਖ ਵੀ ਕਹਿ ਦਿੰਦੇ ਕਈ ਲੋਕ ਇਹਨੂੰ, ਕਈ ਕੁਦਰਤੀ ਦਵਾਖਾਨਾ ਵੀ ਬੋਲਦੇ। ਕੋਈ ਇੰਨੀ ਹੀ ਮਹੱਤਤਾ ਕਰਕੇ ਨਿੰਮ ਨੂੰ ਇੰਨੀ ਚਿੰਤਾ ਲੋਕਾਂ 'ਚ ਹੋਈ। ਇਸ ਤੋਂ ਬਾਅਦ ਦੱਸਣਾ ਚਾਹਾਂਗੇ, ਪੰਜਾਬ ਵਿੱਚ ਸਾਡੇ ਕੋਲ ਇੱਕ ਆਕੜ ਪਿੰਡ ਆ, ਜਿੱਥੇ ਨੌਵੇਂ ਪਾਤਸ਼ਾਹ ਨਾਲ ਸੰਬੰਧਿਤ ਗੁਰੂ ਘਰ ਬਣਿਆ ਹੋਇਆ। ਉੱਥੇ ਨਿੰਮ ਸਾਹਿਬ ਬੋਲਦੇ ਆ ਉਸ ਗੁਰੂ ਘਰ ਨੂੰ। ਨਿੰਮ ਦੇ ਰੁੱਖ ਪਿੱਛੇ ਗੁਰਦੁਆਰਾ ਸਾਹਿਬ ਹੈਗਾ। ਇਹ ਬਹੁਤ ਵੱਡੀ ਗੱਲ ਆ, ਕੋਈ ਦਰਸ਼ਨਾਂ ਲਈ ਜਾ ਸਕਦੇ ਆ। ਅਸੀਂ ਵੀ ਉੱਥੇ ਇੱਕ ਵੀਡੀਓ ਬਣਾਈ ਹੋਈ ਆ, ਸਾਡੇ YouTube channel ਤੇ ਪਈ ਆ। ਤੇ ਬਹੁਤ ਹੀ ਇੱਕ ਮਹਾਨਤਾ ਰੱਖਦਾ ਨਿੰਮ ਦਾ ਰੁੱਖ ਸਾਡੇ ਪੰਜਾਬ 'ਚ। ਤੇ ਉਸ ਤੋਂ ਬਾਅਦ ਨਿੰਮ ਦੀ ਦਾਤਣ ਬਹੁਤ ਪੁਰਾਣੀ ਅਸੀਂ ਕਰਦੇ ਆ ਰਹੇ ਲਗਾਤਾਰ। ਤੇ ਸਾਡੇ ਜਿਹੜੇ ਪੰਜਾਬ ਵਿੱਚ ਸੰਦੂਕ ਸੀ, ਘੋਟਣੇ ਸੀਗੇ ਪੁਰਾਣੇ ਸਮੇਂ 'ਚ, ਉਹ ਨਿੰਮ ਦੇ ਬਣਦੇ ਸੀਗੇ। ਉਸ ਤੋਂ ਬਾਅਦ ਮੁੰਡਾ ਜੰਮਣ ਦੀ ਇੱਕ ਰਸਮ ਹੁੰਦੀ ਸੀ ਪੁਰਾਣੇ, ਹੁਣ ਵੀ ਹੈਗੀ ਰਸਮ, ਮਤਲਬ ਕਹਿੰਦਾ ਉਹ ਖੰਭਣੀ 'ਚ ਪਰੋ ਕੇ ਆਪਾਂ ਮੁੰਡਾ ਜੰਮਦਾ ਉਹਨੂੰ ਆਪਾਂ ਗੇਟਾਂ 'ਤੇ ਟੰਗਦੇ ਹੈਗੇ ਆ। ਇਹ ਵੀ ਸਾਡੀ ਰਸਮ ਹੈਗੀ ਆ। ਬਾਕੀ ਪੀਂਘਾਂ ਝੂਟਣ ਲਈ ਵੀ ਸਾਡੀਆਂ ਜਿਹੜੀਆਂ ਕੁੜੀਆਂ ਸੀਗੀਆਂ, ਮਤਲਬ ਤੀਆਂ ਦੇ ਟਾਈਮ 'ਤੇ ਨਿੰਮ ਦੇ ਰੁੱਖ ਨਾਲ ਪੀਂਘਾਂ ਝੂਟਦੀਆਂ ਸੀ ਪੁਰਾਣੇ ਸਮੇਂ 'ਚ। ਤੇ ਹੁਣ ਉਹ ਜਿਹੜਾ ਥੋੜ੍ਹਾ ਥੋੜ੍ਹਾ ਖਤਮ ਹੁੰਦਾ ਜਾ ਰਿਹਾ ਕਲਚਰ ਜਿਹੜਾ ਹੈਗਾ। ਤੇ ਉਸ ਤੋਂ ਬਾਅਦ ਨਿੰਮ ਦੇ ਬੀਜਾਂ ਤੋਂ ਇੱਕ ਤੇਲ ਨਿਕਲਦਾ, ਜਿਹਨੂੰ ਮਰਗੋਸਾ ਆਇਲ ਬੋਲਦੇ, ਜਿਹਨੂੰ ਕੋਹੜ ਦੀ ਬਿਮਾਰੀ ਨੂੰ ਠੀਕ ਕਰਦਾ, ਚਮੜੀ ਦੇ ਰੋਗਾਂ ਨੂੰ ਠੀਕ ਕਰਨ ਵਾਸਤੇ ਵਰਤਿਆ ਜਾਂਦਾ। ਤੇ ਇੰਡੀਅਨ ਸਰਕਾਰ ਨੇ ਇਹਦਾ ਰਿਗਾਰਡ ਕਰਨ ਲਈ, ਇੰਨਾ ਗੁਣਕਾਰੀ ਹੋਣ ਕਰਕੇ ਤਾਂ ਇਹਦੇ ਡਾਕ ਟਿਕਟ ਵੀ ਰਿਲੀਜ਼ ਕੀਤੀ ਆ। ਤਾਂ ਉਸ ਤੋਂ ਬਾਅਦ ਸਾਡੇ ਕੋਲੇ ਮਤਲਬ ਕਹਿਣ ਦਾ ਇੱਕ ਆਂਧਰਾ ਪ੍ਰਦੇਸ਼ ਸਾਡੀ ਸਟੇਟ ਆ, ਅਸੀਂ ਸਟੇਟ ਰੁੱਖਾਂ ਬਾਰੇ ਗੱਲ ਕੀਤੀ, ਸਟੇਟ ਦੇ ਕਿਹੜੇ ਕਿਹੜੇ ਰੁੱਖ ਆ, ਇੱਕ ਅਲੱਗ ਵੀਡੀਓ ਬਣੀ ਹੋਈ ਹੈ, ਉਹ ਵੀ ਚੈੱਕ ਕਰ ਸਕਦੇ ਹੋ ਤੁਸੀਂ ਮਤਲਬ। ਤੇ ਸਾਡੇ ਭਾਰਤ ਦੇ ਜਿੰਨੀਆਂ 28 ਸਟੇਟਾਂ ਹੈਗੀਆਂ ਤੇ ਯੂਨੀਅਨ ਟੈਰੀਟਰੀ ਹੈਗੀ ਆ 7, ਉਹਦੀਆਂ ਕਿਹੜੇ ਕਿਹੜੇ ਰੁੱਖ ਉਹਨਾਂ ਦੇ ਨਾਮ ਤੇ ਲੱਗੇ ਹੋਏ ਆ, ਇਹ ਵੀ ਅਸੀਂ ਅਲੱਗ ਵੀਡੀਓ ਬਣਾ ਚੁੱਕੇ ਆ। ਆਂਧਰਾ ਪ੍ਰਦੇਸ਼ ਦਾ ਜਿਹੜਾ ਸਟੇਟ ਰੁੱਖ ਨਿੰਮ ਹੈਗਾ, ਤਾਂ ਇੰਨੇ ਗੁਣਕਾਰੀ ਨਿੰਮ ਸਾਡਾ ਸਮਾਜ 'ਚ ਹੈਗਾ, ਇਸ ਲਈ ਸਮਾਜਿਕ ਜ਼ਿਆਦਾ ਹੋਣ ਕਰਕੇ, ਨਿੰਮ ਦੀ ਵੈਲਿਊ ਹੋਣ ਕਰਕੇ ਲੋਕਾਂ ਨੇ ਚਿੰਤਾ ਕੀਤੀ। ਸਾਨੂੰ ਬੜਾ ਖੁਸ਼ੀ ਹੋਈ ਕਿ ਸਾਡੇ ਜਿਹੜੇ ਪੰਜਾਬ ਦੇ ਲੋਕਾਂ ਨੇ ਮਤਲਬ ਇਸ ਨੂੰ ਲੈ ਕੇ ਬਹੁਤ ਵੱਡੇ ਲੈਵਲ ਦਾ ਸੋਸ਼ਲ ਮੀਡੀਆ ਤੇ ਸਿਸਟਮ ਇੱਕ ਮਤਲਬ ਕਹਿੰਦਾ ਫਲੋਟ ਕੀਤਾ। ਤੇ ਪਰ ਸਾਨੂੰ ਹੁਣ ਕੁਝ ਹੋਰ ਵੀ ਕਰਨਾ ਪੈਣਾ, ਕਿਉਂਕਿ ਨਿੰਮਾਂ ਦੀ ਤਾਦਾਦ ਵੀ ਬਹੁਤ ਘੱਟ ਰਹੀ ਹੈ। ਨਿੰਮ ਇੱਕ ਹੋਰ ਦੱਸਣਾ ਚਾਹਾਂਗੇ, ਜਿਹੜਾ ਸਾਡਾ ਇਹ ਡਰਾਈ ਜਿਹੜੇ ਇਲਾਕਿਆਂ 'ਚ ਵੀ ਚੱਲ ਜਾਂਦੀ, ਜਿਵੇਂ ਅਸੀਂ ਮਾਨਸਾ, ਬਠਿੰਡਾ ਜਾਂਦੇ ਹਾਂ, ਜਦੋਂ ਗਰਮੀ ਦਾ ਟੈਂਪਰੇਚਰ 45-46 ਵੀ ਚਲਿਆ ਜਾਂਦਾ, ਉਦੋਂ ਵੀ ਉੱਥੇ ਉਹਨਾਂ ਇਲਾਕਿਆਂ 'ਚ ਨਿੰਮ ਬਹੁਤ ਜ਼ਿਆਦਾ ਹੁੰਦੀ ਹੈ। ਮਤਲਬ ਅਸੀਂ ਦੇਖਿਆ ਲੋਕਾਂ ਉਹ, ਕਿਉਂਕਿ ਸਾਡਾ ਰਹਿਣੀ ਬਹਿਣੀ ਹੈਗੀ ਇੱਧਰਲੇ ਪਾਸੇ ਦੀ, ਮਾਲਵੇ ਦੀ, ਪਟਿਆਲਾ ਜਿਹੜਾ ਚੰਡੀਗੜ੍ਹ ਦੇ ਕੋਲੇ ਇਲਾਕੇ ਹੈਗੇ ਆ, ਉੱਥੇ ਤਾਂ ਮਤਲਬ ਮਕਾਨਾਂ ਨੂੰ ਅਸੀਂ ਹੋਰ ਢੰਗ ਨਾਲ ਬਣਾ ਲਿਆ ਹੈਗਾ। ਪਰ ਜਿਉਂ-ਜਿਉਂ ਅਸੀਂ ਇੱਧਰ ਨੂੰ ਜਾਂਦੇ ਹਾਂ, ਫਾਜ਼ਿਲਕਾ ਬਾਰਡਰ ਬੈਲਟ ਨੂੰ ਜਾਂਦੇ ਹਾਂ, ਉੱਥੇ ਹਜੇ ਵੀ ਲੋਕਾਂ ਦੇ ਘਰਾਂ 'ਚ ਨਿੰਮਾਂ ਲੱਗੀਆਂ ਹੋਈਆਂ। ਤਾਂ ਉਹਦਾ ਮਤਲਬ ਹੈਗਾ ਵੀ ਲੋਕ ਘਰ ਘਰ 'ਚ ਨਿੰਮ ਲਾ ਕੇ ਹਜੇ ਵੀ, ਅਸੀਂ ਦੇਖਿਆ ਆਪਦੇ ਮਤਲਬ ਸਰਵੇ ਦੌਰਾਨ, ਪਿੰਡਾਂ 'ਚ ਕੰਮ ਕਰਦੇ ਦੌਰਾਨ। ਇਸ ਲਈ ਨਿੰਮ ਜਿਹੜਾ ਹੈਗਾ ਬਹੁਤ ਜ਼ਿਆਦਾ ਟੈਂਪਰੇਚਰ ਹਾਈ ਨੂੰ ਵੀ ਸਹਿਣ ਕਰ ਲੈਂਦੀ ਹੈ। ਤਾਂ ਪਰ ਸਾਨੂੰ ਜਿਹੜੇ ਕੁਛ ਜਿਹੜੀ ਮੈਂ ਏਬਾਇਓਟਿਕ ਫੈਕਟਰ ਮੈਂ ਦੱਸੇ ਹੈਗੇ ਆ, ਤਾਂ ਉਸ ਨੂੰ ਸਾਨੂੰ ਧਿਆਨ ਰੱਖ ਕੇ ਨਿੰਮ ਨੂੰ ਮਤਲਬ ਕਹਿੰਦਾ ਬਚਾਉਣਾ ਚਾਹੀਦਾ। ਤੇ ਬਾਕੀ ਲਗਾਉਣ ਦੀ ਗੱਲ, ਨਿੰਮ ਨੂੰ ਵੱਧ ਤੋਂ ਵੱਧ ਸਾਨੂੰ ਸਾਡੀ ਧਰਤੀ 'ਚ ਲਾਉਣਾ ਚਾਹੀਦਾ, ਕਿਉਂਕਿ ਇਹ ਬਹੁਤ ਹੀ ਜ਼ਬਰਦਸਤ, ਜਿਵੇਂ ਆਲਰੇਡੀ ਦੱਸਿਆ, ਇੰਨੇ ਗੁਣਕਾਰੀ ਹੈਗਾ। ਤੇ ਸਾਡੀ ਜਿਹੜੀ ਫਾਊਂਡੇਸ਼ਨ ਹੈਗੀ ਆ, ਲਗਾਤਾਰ ਪੰਜਾਬ ਦੇ ਵਿੱਚ ਰੁੱਖਾਂ ਦੇ ਉੱਤੇ ਕੰਮ ਕਰਦੀ ਆ ਰਹੀ ਆ ਤੇ ਰੁੱਖਾਂ ਨੂੰ ਤਿਆਰ ਕਰਦੀ ਆ ਰਹੀ। ਸਾਡੇ ਕੋਲ ਨਿੰਮ ਦੇ ਕਾਫੀ ਰੁੱਖ ਅਸੀਂ ਤਿਆਰ ਕੀਤੇ ਇਸ ਵਾਰ ਆਪਣੀ ਜ਼ਮੀਨਾਂ 'ਚ ਲਾਉਣ ਵਾਸਤੇ। ਅਸੀਂ ਦੇਖਿਆ ਜੰਗਲ ਜਦੋਂ ਦੀ ਕਮਿਊਨਿਟੀ ਬਣਾਉਣ ਨਿੰਮ ਬਹੁਤ ਚੰਗਾ ਚੱਲਦਾ ਹੈਗਾ। ਤੇ ਸਾਡੀਆਂ ਬੇਨਤੀਆਂ ਪ੍ਰਵਾਨ ਕਰੋ, ਲਗਾਤਾਰ ਅਸੀਂ ਚਰਚਾ ਕਰਦੇ ਆਉਂਦੇ ਹਾਂ। ਨਿੰਮ ਦਾ ਤਾਂ ਅਸੀਂ ਚਰਚਾ ਕੀਤੀ ਕਿਉਂਕਿ ਬੜਾ ਸਾਡੇ ਕੁਐਸਚਨ ਹੋਏ ਵੀ ਕਿਉਂ ਇਹ ਇਹੋ ਜਿਹਾ ਕੀ ਹੋ ਰਿਹਾ, ਤਾਂ ਕਰਕੇ ਅੱਜ ਅਸੀਂ ਇਹਨੂੰ ਇੰਪੋਰਟੈਂਟ ਸਮਝਿਆ ਵੀ ਅਸੀਂ ਇੱਕ ਵੀਡੀਓ ਬਣਾ ਕੇ ਲੋਕਾਂ ਤੱਕ ਪਹੁੰਚਾਈਏ ਵੀ ਕਾਰਨ ਕੀ ਸੀਗਾ ਤੇ ਅੱਗੇ ਤੋਂ ਸਾਨੂੰ ਕੀ ਸਟੈਪ ਲੈਣੇ ਚਾਹੀਦੇ ਆ। ਤੇ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ, ਅਸੀਂ ਲਗਾਤਾਰ ਰੁੱਖਾਂ ਤੇ ਕੰਮ ਕਰਦੇ ਆ ਰਹੇ। ਇਸ ਨਿੰਮ ਤੋਂ ਇਲਾਵਾ ਵੀ ਸਾਡੇ ਹੋਰ ਬਹੁਤ ਸਾਰੇ ਵਿਰਾਸਤੀ ਰੁੱਖ ਸਾਡੇ ਹੱਥੋਂ ਨਿਕਲ ਚੁੱਕੇ ਆ। ਉਹਦੇ ਵਿੱਚ ਰੇਰੂ ਹੋਇਆ, ਰਹੂੜਾ ਹੋਇਆ, ਵਣ, ਪੀਲੂ, ਸਾਰੇ ਸਾਡੇ ਲਗਾਤਾਰ ਜ਼ਮੀਨਾਂ ਚੋਂ ਨਿਕਲਦੇ ਜਾ ਰਹੇ ਆ। ਤੇ ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੱਸਣ ਲੱਗਿਆ, ਸਾਡੇ ਕੋਲੇ ਆਹ ਰੇਲਵੇ ਸਟੇਸ਼ਨ ਪਟਿਆਲੇ ਦਾ, ਉੱਥੇ ਬਹੁਤ ਹੀ ਪੁਰਾਣੇ ਸਾਡੇ ਕੋਲ ਕੈਮ ਦਾ ਰੁੱਖ ਸੀਗਾ, ਈਵਨ ਸਾਡਾ ਬਰਨਾ ਸੀ ਉੱਥੇ, ਮਤਲਬ ਇੱਕ ਸਾਡਾ ਇੱਕ ਹੋਰ ਕਈ ਰੁੱਖ ਸੀਗੇ ਉੱਥੇ, ਮਤਲਬ ਕਹਿੰਦਾ ਉੱਥੋਂ ਉਹਨਾਂ ਨੇ ਮਤਲਬ ਕਹਿੰਦਾ ਕੰਸਟਰਕਸ਼ਨ ਚੱਲ ਰਹੀ ਹੈ ਰੇਲਵੇ ਸਟੇਸ਼ਨ ਪਟਿਆਲੇ ਦੀ, ਉੱਥੋਂ ਸਾਰੇ ਜਿਹੜੇ ਵਿਰਾਸਤੀ ਰੁੱਖ ਪੰਜਾਬ ਦੇ ਕੱਢੇ ਗਏ। ਇਸ ਦੀਆਂ ਤਰਾਸਦੀ ਸਾਡੇ ਨਾਲ ਹੋ ਰਹੀਆਂ, ਮਤਲਬ ਲਗਾਤਾਰ ਵੱਡੇ ਸਕੇਲ ਤੇ ਪੰਜਾਬ ਦੇ ਰੁੱਖ ਸਾਡੀ ਜ਼ਮੀਨਾਂ ਚੋਂ ਕੱਢੇ ਜਾ ਰਹੇ ਆ, ਚਾਹੇ ਉਹ ਡਿਵੈਲਪਮੈਂਟ ਦੇ ਨਾਂ ਤੇ ਹੋਵੇ, ਚਾਹੇ ਉਹ ਖੇਤੀਬਾੜੀ ਦੇ ਨਾਂ ਤੇ ਹੋਵੇ। ਖੇਤਾਂ ਦੇ ਇਹ ਸਾਨੂੰ ਸਾਡੇ ਬਜ਼ੁਰਗ ਦੱਸਦੇ ਆ ਵੀ ਸਾਡੇ ਕੋਲ ਹੁਣ ਬੱਚੇ ਸਾਡੇ ਬਾਹਰ ਚਲੇ ਗਏ, ਸਾਨੂੰ ਢੇਊ ਦੇ ਰੁੱਖਾਂ ਨੂੰ, ਜੰਗਲਾਂ ਨੂੰ ਬਾਹਰ ਕੱਢਿਆ, ਬੇਰੀ ਦੇ, ਮਲੇ ਬੇਰੀ ਨੂੰ ਬਾਹਰ ਕੱਢਿਆ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਵਰਤਾਰੇ ਜਿਹੜੇ ਸਾਡੇ ਥੱਲੇ ਵੀ ਗਰਾਊਂਡ ਤੇ ਵੀ ਹੋ ਰਹੇ ਆ, ਉਹਨਾਂ ਨੂੰ ਵੀ ਸਾਨੂੰ ਸਮਝਣਾ ਪੈਣਾ। ਜਿਸ ਤਰ੍ਹਾਂ ਆਪਾਂ ਨਿੰਮ ਨੂੰ ਸਮਝਿਆ, ਬਾਕੀ ਸਾਰੇ ਰੁੱਖਾਂ ਨੂੰ ਵੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਡੇ ਜਿਹੜੀ ਜ਼ਮੀਨਾਂ 'ਚੋਂ ਉਹਨੂੰ ਨਾ ਕੱਢਿਆ ਜਾਵੇ, ਤਾਂ ਹੋਰ ਨਵੇਂ ਆਪਾਂ ਲਾ ਸਕਦੇ ਹਾਂ। ਸਾਡੀ ਜਿਹੜੀ ਫਾਊਂਡੇਸ਼ਨ ਆ, ਲਗਾਤਾਰ ਇਸ ਕਾਰਜ ਨੂੰ ਨਿਭਾਉਂਦੀ ਆ ਰਹੀ ਆ। ਬਹੁਤ ਸਾਰੇ ਲੋਕ ਸਾਡੇ ਕੋਲੋਂ ਸਾਡੀ ਨਰਸਰੀ 'ਚੋਂ ਆਪ ਬੂਟੇ ਲੈ ਕੇ ਵੀ ਜਾਂਦੇ ਆ, ਅਸੀਂ ਜੰਗਲਾਂ 'ਚ ਵੀ ਪਹੁੰਚਾਉਂਦੇ ਹਾਂ ਸਾਡੇ ਜਿਹੜੇ ਤਿਆਰ ਕਰਕੇ ਰੁੱਖਾਂ ਨੂੰ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਪੰਜਾਬ ਦੀ ਧਰਤੀ ਨੂੰ ਵਿਰਾਸਤੀ ਰੁੱਖਾਂ ਨੂੰ ਬਚਾਉਣ ਦੀ ਤੇ ਲਾਉਣ ਦੀ ਲੋੜ ਆ, ਸਾਰੇ ਰਲ ਮਿਲ ਕੇ ਇਕੱਠੇ ਲਾ ਸਕਦੇ ਆਪਾਂ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।